ਆਪਣੇ ਬੱਚਿਆਂ ਦੇ ਨਾਂ ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਫੋਲੋ ਕਰ ਲਿਓ, ਲਾਈਕ ਕਰ ਲਿਓ।
ਹਾਂਜੀ।
ਸਾਡੇ ਸਕਰੀਨ ਤੇ ਨੰਬਰ ਚੱਲ ਰਹੇ ਨੇ, ਕੋਈ ਕੁਐਰੀ ਕਰਨੀ ਹੋਵੇ ਉਹ ਤੇ ਕਰ ਲਿਓ। ਜਿਹੜਾ ਇਹ ਚੀਜ਼ ਹੈ, ਇਹ ਤੁਹਾਡੇ ਬੱਚੇ ਨੂੰ ਨਾਲ ਲੈ ਕੇ ਆ ਗਏ 1K ਦੀ ਸ਼ਾਪਿੰਗ ਤੇ, ਮੰਮੀ ਡੈਡੀ ਕੋਈ ਵੀ ਕਰਕੇ ਬੂਟ ਜੁੱਤੀ ਲੈਂਦਾ, ਉਹ ਬੱਚੇ ਨੂੰ ਫ੍ਰੀ ਹੈ। ਵੱਡਾ ਬੱਚਾ ਹੈ, ਉਹਨੂੰ 12 ਸਾਲ ਤੱਕ ਦੇ ਬੱਚੇ ਨੂੰ ਸੈਂਡਲ ਜਿਹੜੇ ਹੈਗੇ ਨੇ ਉਹ ਫ੍ਰੀ ਹੈ, ਨਾਲ ਲੈ ਕੇ ਆਉਂਗੇ।
ਬਿਲਕੁਲ ਫ੍ਰੀ ਹੈ। ਫ੍ਰੀ ਮਿਲਣਗੇ।
ਛੋਟਾ ਬੱਚਾ ਆ ਗਿਆ ਤਾਂ ਉਹਨੂੰ ਇਹ ਜਿਹੜੀਆਂ ਚੱਪਲਾਂ ਨੇ ਉਹ ਬਿਲਕੁਲ ਫ੍ਰੀ।
ਮਤਲਬ 1000 ਦੀ ਸ਼ਾਪਿੰਗ ਕਰਨੀ ਮਾਂ ਬਾਪ ਨੇ ਤੇ ਚਾਹੇ ਬੱਚੇ ਦੀ ਚੱਪਲਾਂ ਲੈ ਕੇ ਜਾ ਸਕਦੇ ਆ, ਚਾਹੇ ਸੈਂਡਲ ਲੈ ਕੇ ਜਾ ਸਕਦੇ ਆ, ਫ੍ਰੀ ਮਿਲਣਗੇ।
ਅੱਛਾ, ਸੈਂਡਲ ਲੈ ਕੇ ਜਾਂਦੇ ਆ, ਬੱਚਾ ਨਾਲ ਹੋਵੇ। ਹਾਂ, ਕਿਉਂਕਿ ਬੱਚਾ ਰੱਬ ਦਾ ਰੂਪ ਹੁੰਦਾ।
ਬੱਚਾ ਨਾਲ ਹੋਵੇ।
ਜਦੋਂ ਸਾਡੇ ਸ਼ੋਰੂਮ ਦੇ ਵਿੱਚ ਚਰਨ ਪੈਂਦੇ ਨੇ, ਸਾਡਾ ਦਿਲ ਵੈਸੇ ਹੀ ਖੁਸ਼ ਹੋ ਜਾਂਦਾ ਹੈ ਨਾ।
ਹਾਂ। ਖੁਸ਼ ਹੋ ਜਾਂਦਾ। ਸਰ, ਇਹ ਬੂਟਾਂ ਦੀ ਬਹੁਤ ਵੱਡੀ ਆਫਰ ਲਗਾਈ ਹੋਈ ਹੈ ਕਹਿੰਦੇ ਤੁਸੀਂ ਸਰਹਿੰਦ ਸ਼ਹਿਰ ਦੇ ਵਿੱਚ, ਇਹ ਰਾਜ ਕੀ ਹੈ ਬੂਟਾਂ ਦਾ ਜੇ ਗੱਲ ਕਰੀਏ?
ਸਰ ਤੁਸੀਂ ਦੇਖੋ, ਜੇ ਬੂਟਾਂ ਦੇ ਉੱਤੇ ਆਫਰ ਇੰਨੇ ਸਸਤੇ ਕਰ ਦਿੱਤੇ, ਪੂਰਾ ਪੰਜਾਬ ਛੱਡੋ ਤੁਸੀਂ, ਪੂਰਾ ਇੰਡੀਆ ਜਿਹੜਾ ਸਰਹੰਦ ਸਰਹੰਦ ਕਰ ਰਿਹਾ ਹੈ।
ਹਾਂਜੀ।
Ezylife Store ਸਰਹਿੰਦ ਦੇ ਵਿੱਚ ਕਿਉਂ ਕਰ ਰਿਹਾ?
ਨਹੀਂ, ਕਿਉਂ ਕਰ ਰਹੇ ਸਰਹਿੰਦ ਸਰਹਿੰਦ ਜੇ ਗੱਲ ਕਰੀਏ?
ਕੋਈ ਰੇਟ ਹੀ ਬਹੁਤ ਸਸਤੇ ਨੇ ਸਰ। ਓਰੀਜਨਲ ਜਿਹੜੇ ਬੂਟ ਨੇਗੇ ਉਹਨਾਂ ਦੇ ਰੇਟ ਤੁਸੀਂ ਦੇਖ ਲਓ। ਅਸੀਂ ਜਿਹੜੇ ਬੱਚੇ ਆ ਰਹੇ ਨੇ ਨਾਲ, ਉਹਨਾਂ ਨੂੰ ਬੱਚਿਆਂ ਨੂੰ ਵੀ ਅਸੀਂ ਫ੍ਰੀ ਹੈ ਜਿਹੜੀ ਆਫਰ ਦਿੰਨੇ ਆ।
ਹਾਂਜੀ।
ਤੁਸੀਂ ਇਹ ਦੇਖ ਲਓ, ਜਿੰਨਾ ਆਪਣੇ ਭੈਣਾਂ ਦੇ ਖਾਤਰ ਹੀ ਤੁਸੀਂ ਲਾ ਲਓ, ਇਹ ਜਿਹੜੀ ਜੁੱਤੀ ਅਸੀਂ ਸਿਰਫ 200 ਰੁਪਏ ਦੀ ਦੇ ਰਹੇ ਹਾਂ।
ਹਾਂਜੀ।
ਤਾਂ ਹੀ ਤਾਂ ਇੰਨੀਆਂ ਭੈਣਾਂ ਬੈਠੀਆਂ ਜਿਹੜੀਆਂ ਹੈਗੀਆਂ ਉਹ ਜੁੱਤੀ ਤੇ ਜੁੱਤੀ, ਸਾਡੀ ਇੰਨੀ ਜ਼ਿਆਦਾ ਸੇਲ ਹੈ।
ਸਿਰਫ 200 ਰੁਪਏ ਦੀ।
250 ਦੀ ਜੁੱਤੀ ਆਹ ਦੇਖੋ ਤੁਸੀਂ ਕਿੰਨੀ ਸ਼ਾਨਦਾਰ ਹੈ, ਸਿਰਫ 300 ਦੀ ਜੁੱਤੀ।
ਸਿਰਫ 300 ਰੁਪਏ ਦੀ।
300 ਦੀ। ਇੰਨੀ ਸ਼ਾਨਦਾਰ ਜੁੱਤੀ ਦੇਖੋ ਕਢਾਈ ਵਾਲੀ, ਸਿਰਫ 200 ਦੀ।
ਹਾਂਜੀ।
ਸਾਡੀਆਂ ਭੈਣਾਂ ਵਾਸਤੇ ਸਿਰਫ 200 ਦੀ।
ਸਿਰਫ 200 ਰੁਪਏ ਦੀ।
ਆਹ ਦੇਖਿਓ ਐਦਾਂ ਦੀ ਕੋਈ ਜੁੱਤੀ, ਇੰਨੀ ਜ਼ਬਰਦਸਤ ਜੁੱਤੀ ਸਿਰਫ 250 ਦੀ, ਸਿਰਫ 250 ਦੀ।
ਹਾਂਜੀ। ਸਿਰਫ 250 ਰੁਪਏ ਦੀ।
ਆਹ ਦੇਖੋ ਕਿੰਨੀ ਸ਼ਾਨਦਾਰ ਜੁੱਤੀ, ਸਿਰਫ 300 ਦੀ।
ਹਾਂਜੀ। ਸਿਰਫ 300 ਦੀ।
ਹਾਂਜੀ, ਇਹ ਹੈਗਾ ਭੈਣਾਂ ਵਾਸਤੇ, ਆਹ ਹੈਗੇ ਸਾਡੇ ਬਾਈਆਂ ਵਾਸਤੇ ਇਹ ਜਲਸਾ ਸਿਰਫ 200 ਦਾ, ਸਿਰਫ 200 ਦਾ।
ਸਿਰਫ 200 ਰੁਪਏ ਦਾ। ਠੀਕ ਹੈ ਜੀ।
ਇਹ ਸੌਫਟੀ ਜੁੱਤੀ ਹੈ ਤਾਂ ਇਹ 650 ਦੀ ਹੈ।
ਜਿਹੜੇ ਇਹਦੇ ਵਿੱਚ ਸਲਿੱਪਾਂ ਪਾਈਆਂ ਹੋਈਆਂ ਨੇ, ਕਿ ਉਹੀ ਰੇਟ ਮਿਲਣਗੇ ਇੱਥੇ?
ਇਹੀ ਰੇਟ ਸਰ, ਤੁਸੀਂ ਨਾਲ ਸਕਰੀਨਸ਼ਾਟ ਲੈ ਲਓ।
ਠੀਕ ਹੈ।
ਤੁਸੀਂ ਆਹ ਚੀਜ਼ ਦੇਖੋ ਕਿੰਨੀ ਜ਼ਬਰਦਸਤ ਹੈ। ਇਹ ਪੰਜਾਬੀ ਜੁੱਤੀ ਕਹਿੰਦੇ ਨੇ ਇਹਨੂੰ, ਤੌੜੀ ਦੀ।
ਤੋੜੀ ਦੀ।
ਹਾਂ, ਕਿਤੋਂ ਮਰਜ਼ੀ ਪਤਾ ਕਰਿਓ, ਜਿਹੜਾ ਮੋਚੀ ਆਪ ਵੀ ਬਣਾਉਂਦਾ ਇੰਨੀ ਸਸਤੀ ਤੁਹਾਨੂੰ ਦੇ ਨਹੀਂ ਸਕਦਾ, ਸਿਰਫ 590 ਦੀ।
ਹਾਂਜੀ। 590 ਦੀ।
ਇਹ ਬੱਕਰੇ ਦੀ ਖੱਲ, ਬੱਕਰੇ ਦੀ ਖੱਲ ਕਿੰਨੀ ਮਹਿੰਗੀ, ਓਰੀਜਨਲ ਬੱਕਰੇ ਦੀ ਖੱਲ, ਕੋਈ ਸਾਬਤ ਕਰਦੇ ਨੂੰ ਗਲਤ ਤਾਂ ਉਹਨੂੰ ਲੱਖ ਰੁਪਏ ਇਨਾਮ ਦਾ, ਸਿਰਫ 650 ਰੇਟ ਅਸੀਂ ਤਾਂ ਦੱਸ ਰਿਹਾ, ਇਹ 9-900 1000 1000 ਦੀਆਂ ਬਾਹਰੇ ਚੱਲ ਰਹੀਆਂ ਨੇ।
ਬੱਕਰੇ ਦੀ ਖਾਲ ਦੇ। 650 ਮਿਲਦੀ ਹੈ।
ਇੱਥੇ ਤੁਹਾਨੂੰ Ezylife Store ਸਰਹਿੰਦ ਦੇ ਵਿੱਚ 650। ਇੱਕ ਹੋਰ ਵੱਡੀ ਗੱਲ ਦੱਸਾਂ, ਜਿਹੜੇ ਸਾਡੇ ਬੂਟ ਪਾਉਣ ਦੇ ਸ਼ੌਕੀਨ ਨੇ, ਇੰਨੇ ਵਧੀਆ ਬੂਟ, ਇੰਨੇ ਸ਼ਾਨਦਾਰ ਬੂਟ ਆ ਨਾ, ਔਰ ਇੰਨਾ ਵਧੀਆ ਪਤਾਵਾ, ਔਰ ਇੰਨੇ ਸੌਫਟੀ, ਇੰਨਾ ਵਧੀਆ ਸੋਲ, ਸਿਰਫ ਜਿਹੜਾ ਗਰੀਬ ਆਦਮੀ ਆ ਦਿਹਾੜੀ ਕਿੰਨੀ ਲੈਂਦਾ ਅੱਜ ਬਾਹਰੇ ਲੇਬਰ ਕਰਦਾ ਵਿਚਾਰਾ, 600-700 ਹੁੰਦੀ ਹੈ ਹਨਾ, ਤਾਂ ਉਹ ਕਿੱਥੋਂ ਲੈ ਦੂਗਾ 1000 ਰੁਪਏ ਦੇ ਬੂਟ ਬੱਚੇ ਨੂੰ, 1500 ਦੇ ਬੂਟ?
ਹਾਂਜੀ। ਹਾਂਜੀ। 600-700 ਹੁੰਦੀ ਹੈ। ਇਹ 1000 ਦੇ ਬੂਟ ਹੈ?
ਨਾ ਨਾ, ਇਹ ਸਿਰਫ 490 ਦੇ।
ਸਿਰਫ 490 ਰੁਪਏ ਦੇ।
ਆਨਲਾਈਨ ਸਕਰੀਨਸ਼ਾਟ ਲੈ ਲਓ ਇਹਨਾਂ ਦਾ ਤੁਸੀਂ ਕਿਸੇ ਦਾ ਵੀ, ਤਾਂ ਇਹੀ ਮਾਡਲ ਇਹੀ ਕਲਰ ਸਾਡੇ ਕੋਲ ਸਟਾਕ ਬਹੁਤ ਪਿਆ। 490, ਤੁਹਾਨੂੰ ਜਿਹੜੀ ਡਿਲੀਵਰੀ ਆ ਉਹ ਬਿਲਕੁਲ ਫ੍ਰੀ ਕਰ ਦਾਂਗੇ, ਬਿਲਕੁਲ ਫ੍ਰੀ।
ਡਿਲੀਵਰੀ ਬਿਲਕੁਲ ਫ੍ਰੀ ਹੈ।
ਇੱਕ ਦਰਸ਼ਕ ਹੋਰ ਜਿਹੜੇ ਆਪਣੇ ਬੱਚਿਆਂ ਦੇ ਨਾਂ ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਫੋਲੋ ਕਰ ਲਿਓ, ਲਾਈਕ ਕਰ ਲਿਓ।
ਹਾਂਜੀ।
ਸਾਡੇ ਸਕਰੀਨ ਤੇ ਨੰਬਰ ਚੱਲ ਰਹੇ ਨੇ, ਕੋਈ ਕੁਐਰੀ ਕਰਨੀ ਹੋਵੇ ਉਹ ਤੇ ਕਰ ਲਿਓ। ਜਿਹੜਾ ਇਹ ਚੀਜ਼ ਹੈ ਇਹ ਤੁਹਾਡੇ ਬੱਚੇ ਨੂੰ ਨਾਲ ਲੈ ਕੇ ਆ ਗਏ 1K ਦੀ ਸ਼ਾਪਿੰਗ ਤੇ, ਮੰਮੀ ਡੈਡੀ ਕੋਈ ਵੀ ਕਰਕੇ ਬੂਟ ਜੁੱਤੀ ਲੈਂਦਾ, ਉਹ ਬੱਚੇ ਨੂੰ ਫ੍ਰੀ ਹੈ। ਵੱਡਾ ਬੱਚਾ ਹੈ, ਉਹਨੂੰ 12 ਸਾਲ ਤੱਕ ਦੇ ਬੱਚੇ ਨੂੰ ਸੈਂਡਲ ਜਿਹੜੇ ਹੈਗੇ ਨੇ ਉਹ ਫ੍ਰੀ ਹੈ, ਨਾਲ ਲੈ ਕੇ ਆਉਂਗੇ।
ਬਿਲਕੁਲ ਫ੍ਰੀ ਹੈ। ਫ੍ਰੀ ਮਿਲਣਗੇ।
ਛੋਟਾ ਬੱਚਾ ਆ ਗਿਆ ਤਾਂ ਉਹਨੂੰ ਇਹ ਜਿਹੜੀਆਂ ਚੱਪਲਾਂ ਨੇ ਉਹ ਬਿਲਕੁਲ ਫ੍ਰੀ।
ਮਤਲਬ 1000 ਦੀ ਸ਼ਾਪਿੰਗ ਕਰਨੀ ਮਾਂ ਬਾਪ ਨੇ ਤੇ ਚਾਹੇ ਬੱਚੇ ਦੀ ਚੱਪਲਾਂ ਲੈ ਕੇ ਜਾ ਸਕਦੇ ਆ, ਚਾਹੇ ਸੈਂਡਲ ਲੈ ਕੇ ਜਾ ਸਕਦੇ ਆ, ਫ੍ਰੀ ਮਿਲਣਗੇ।
ਚਾਹੇ ਸੈਂਡਲ ਲੈ ਕੇ ਜਾਂਦੇ ਆ, ਬੱਚਾ ਨਾਲ ਹੋਵੇ। ਹਾਂ, ਕਿਉਂਕਿ ਬੱਚਾ ਰੱਬ ਦਾ ਰੂਪ ਹੁੰਦਾ।
ਬੱਚਾ ਨਾਲ ਹੋਵੇ।
ਜਦੋਂ ਸਾਡੇ ਸ਼ੋਰੂਮ ਦੇ ਵਿੱਚ ਚਰਨ ਪੈਂਦੇ ਨੇ, ਸਾਡਾ ਦਿਲ ਵੈਸੇ ਹੀ ਖੁਸ਼ ਹੋ ਜਾਂਦਾ ਹੈ ਨਾ।
ਹਾਂ। ਖੁਸ਼ ਹੋ ਜਾਂਦਾ।
ਉਦੋਂ ਦੇ ਅਸੀਂ ਬਹੁਤ ਤਰੱਕੀ ਕਰਦੇ ਹਾਂ। ਪਹਿਲਾਂ ਬੱਚਾ ਆਉਂਦਾ ਹੁੰਦਾ ਸੀ, ਚਾਕਲੇਟ ਦਿੰਦੇ ਹੁੰਦੇ, ਹੁਣ ਅਸੀਂ ਉਹ ਚੀਜ਼ ਨਾਲ ਕਰਤੀ ਵੀ ਉਹ ਹੰਢਾਵੇ, ਵਰਤੇ ਵੀ ਕਿੱਥੋਂ ਕਿਹੜੇ ਜਿਹੜੀ ਚੀਜ਼ ਕੰਮ ਆਵੇ, ਹਨਾ।
ਚਾਕਲੇਟ ਦਿੰਦੇ ਸੀਗੇ। ਜਿਹੜੀ ਚੀਜ਼ ਕੰਮ ਆਵੇ।
ਤਾਂ ਉੱਥੋਂ ਲੈ ਕੇ ਆਏ ਹਾਂ ਅਸੀਂ ਸਾਰੇ ਬੱਚਿਆਂ ਵਾਸਤੇ ਬਹੁਤ ਵੱਡੀ ਆਫਰ। ਦਰਸ਼ਕੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਕੋਲੰਬਸ ਦਾ ਸ਼ੂਜ਼ ਪਿਆ ਹੈ, ਓਰੀਜਨਲ ਹੈ ਜੀ ਇਹ?
ਸਰ, ਕਿਹੜੀਆਂ ਗੱਲਾਂ ਕਰਦੇ ਹੋ? ਕਦੇ ਓਰੀਜਨਲ ਬਿਨਾਂ ਕੰਮ ਚੱਲਿਆ ਕਰਦੇ ਨੇ? ਇਹ ਕੋਲੰਬਸ ਦਾ, ਤੁਸੀਂ ਕਿਸੇ ਵੀ ਸਟੋਰ ਦੇ ਵਿੱਚ ਜਾ ਕੇ, ਆਨਲਾਈਨ ਜਾ ਕੇ ਇਹਨੂੰ ਸਕੈਨ ਕਰਕੇ ਗੂਗਲ ਗਾਗਲ ਨੈਟ ਤੇ ਭਰ ਲਓ, ਇਹ ਤੁਹਾਨੂੰ ਕੋਈ 3500 ਦਾ, ਕੋਈ 4500 ਦਾ ਦਿਖਾਈ ਦੇਊਗਾ, ਹਨਾ।
ਹਾਂਜੀ ਹਾਂਜੀ।
ਇੱਥੇ ਸਿਰਫ 900 ਦਾ।
ਸਿਰਫ 900 ਰੁਪਏ ਦਾ।
ਬਿਲਕੁਲ, ਹਾਂਜੀ, ਬਿਲਕੁਲ ਓਰੀਜਨਲ।
ਠੀਕ ਹੈ।
ਕੋਲੰਬਸ ਆ ਗਿਆ, ਕੈਂਪਸ ਆ ਗਿਆ, ਇਹ ਵੀ 900 ਦਾ।
ਓਕੇ, ਇਹ ਵੀ 900 ਰੁਪਏ ਦਾ।
ਹਾਂ, ਬਾਹਰੇ 2000 ਕਿੰਨਾ, 2500, 3000। ਔਰ ਵੱਡੀ ਗੱਲ ਇਹ ਹੈ ਕਿ ਨਾਲ 4 ਕੂਪਨ ਫ੍ਰੀ।
ਮਹਿੰਗੇ ਮਿਲਦੇ। ਇਹ ਚਾਰ ਕੂਪਨ।
ਹਾਂ, 1000 ਰੁਪਏ ਦੀ ਸ਼ਾਪਿੰਗ ਕਰੋ, ਕੋਈ ਬੂਟ, ਚੱਪਲ, ਸੈਂਡਲ ਕੁਝ ਵੀ, ਔਰ ਇਹ ਫ੍ਰੀ, ਔਰ ਨਾਲ ਬੱਚਾ ਲੈ ਕੇ ਆ ਜਾਓ, 1000 ਸ਼ਾਪਿੰਗ ਦੇ ਨਾਲ ਸੈਂਡਲ ਫ੍ਰੀ ਬੱਚੇ ਨੂੰ।
ਸੈਂਡਲ ਫ੍ਰੀ,
ਛੋਟਾ ਬੱਚਾ ਤਾਂ ਚੱਪਲਾਂ ਫ੍ਰੀ।
ਚੱਪਲਾਂ ਫ੍ਰੀ, ਚੱਪਲਾਂ ਫ੍ਰੀ।
ਤਾਂ ਇਸ ਕਰਕੇ ਦਰਸ਼ਕੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਫੋਲੋ ਕਰ ਦਿਓ। ਸਕਰੀਨ ਤੇ ਨੰਬਰ ਚੱਲ ਰਹੇ ਨੇ, ਕੋਈ ਵੀ ਕੁਐਰੀ ਹੈ ਤਾਂ ਪਤਾ ਕਰ ਲਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।